ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਹੈ ਜੀ ਸਬਜ਼ੀ ਦੇ ਉੱਤੇ, ਕਿਉਂਕਿ ਮੌਸਮ ਹੀ ਐਵੇਂ ਦਾ ਹੋ ਰਿਹਾ। ਘਰੇ ਜਿਹੜੀ ਸਬਜ਼ੀ ਲਾਈ ਹੈ ਉਹਦੇ ਤੇ ਤੇਲਾ ਬਹੁਤ ਪੈ ਰਿਹਾ ਚਿੱਟਾ ਚਿੱਟਾ। ਆ ਤੁਸੀਂ ਦੇਖ ਸਕਦੇ ਹੋ, ਬਤਾਊਂ, ਕਰੇਲੇ, ਭਿੰਡੀਆਂ ਦੇ ਉੱਤੇ ਬਹੁਤ ਜ਼ਿਆਦਾ। ਤਾਂ ਇਹਦੇ ਲਈ ਜੇ ਕੋਈ ਹੋਰ ਹੱਲ ਹੈ ਤਾਂ ਮੈਨੂੰ ਦੱਸੋ। ਬਾਕੀ ਮੈਂ ਸਪਰੇਅ ਕਰ ਰਿਹਾ ਵੀਰੇ ਇਹਦੇ ਤੇ ਥਾਇਆਮਥੋਕਸਮ। ਤੁਸੀਂ ਕੋਰਾਜਨ ਵੀ ਕਰ ਸਕਦੇ ਹੋ, ਪਰ ਕੋਰਾਜਨ ਮਹਿੰਗੀ ਆ। ਇਹ 40 ਰੁਪਈਆਂ ਦੀਆਂ ਦੋ ਪੁੜੀਆਂ ਨੇ, ਹਨਾ? ਤਾਂ ਤੁਸੀਂ 15 ਲੀਟਰ ਢੋਲੀ ਦੇ ਵਿੱਚ ਪਾ ਕੇ ਇਹਨੂੰ ਮਾਰ ਦਿਓ, ਚੰਗੀ ਤਰ੍ਹਾਂ ਨਵਾ ਦਿਓ ਤੇ ਸ਼ਾਨਦਾਰ ਰਿਜ਼ਲਟ ਹੈ। ਮੈਂ ਪਹਿਲਾਂ ਵੀ ਇੱਕ ਵਾਰੀ ਕੀਤੀ ਹੋਈ ਆ। ਬਹੁਤ ਜ਼ਿਆਦਾ ਮੌਸਮ ਹੀ ਇਹੋ ਜਿਹਾ ਹੋ ਗਿਆ, ਸਬਜ਼ੀ ਲੱਗਣੋਂ ਹੀ ਹਟ ਗਈ ਆ। ਤੁਹਾਡੇ ਸਾਹਮਣੇ ਆ, ਪੱਤੇ ਉੱਤੋਂ ਹੋਰ ਜਿਹੀ ਹੋਈ ਜਾਂਦੀ ਹੈ। ਇੰਨਾ ਨੁਕਸਾਨ ਕਰਦੇ ਆ ਇਹ ਤੇਲਾ, ਚਿੱਟਾ ਤੇਲਾ, ਹਰਾ ਤੇਲਾ, ਸਾਰਾ ਕੁਝ ਹੀ ਹੈ ਇਹਦੇ ਤੇ, ਆਂਡੇ, ਸਾਰਾ ਕੁਝ, ਹਨਾ? ਬਹੁਤ ਜ਼ਿਆਦਾ ਨੁਕਸਾਨ ਹੁੰਦਾ ਤੇ ਸਬਜ਼ੀ ਨਹੀਂ ਲੱਗਦੀ। ਸਬਜ਼ੀ ਵੈਸੇ ਹੀ ਬਹੁਤ ਮਹਿੰਗੀ ਹੈ, ਜਿਹੜੀ ਬਾਜ਼ਾਰਾਂ ਵਾਲੀ ਹੈ ਉਹ ਤਾਂ ਸਪਰੇਹਾਂ ਮਨ ਕਰੇ ਰੋਜ਼ ਕਰਦੇ ਹੁਣ, ਹਨਾ? ਤਾਂ ਉਹਦੀ ਬਜਾਏ ਜੇ ਤੁਸੀਂ ਘਰੋਂ ਸਬਜ਼ੀ ਬੀਜੋਗੇ, ਚਾਹੇ ਥੋੜ੍ਹੀ ਜਿਹੀ ਬੀਜ ਲਓ, ਲੱਗੂਗੀ। ਆਹ ਕਰੇਲੇ ਬਹੁਤ ਖਾਦੇ ਆ ਬਈ, ਇਹ ਕਰੇਲੇ ਬਹੁਤ ਲੱਗੇ ਆ। ਹੁਣ ਵੀ ਫੁੱਲ ਲੱਗ ਰਹੇ ਆ, ਪਰ ਹੁਣ ਥੋੜੇ ਥੋੜੇ ਨਿੱਕੇ ਨਿੱਕੇ ਲੱਗੇ ਹੋਏ ਨੇ। ਹੁਣ ਕਰੇਲੇ ਲੱਗਣੋਂ ਹਟ ਗਏ ਇਹਦੇ ਤੇ, ਕਿਉਂਕਿ ਚਿੱਟੇ ਮੱਛਰ ਦਾ ਅਟੈਕ ਬਹੁਤ ਜ਼ਿਆਦਾ। ਆਹ ਦਵਾਈ ਹੈ ਜੀ, ਮੈਂ ਪਹਿਲਾਂ ਵੀ ਫੋਟੋ ਦੇ ਵਿੱਚ ਦਿਖਾਤੀ। ਦੋ ਪੁੜੀਆਂ ਨੇ, ਥਾਇਆਮਥੋਕਸਮ 25% W/W salt ਹੈ ਇਹਦੇ 'ਚ। insecticide tractorbrand ਜਿਹੜਾ ਹੁੰਦਾ ਉਹਦੀ ਇਹ ਇੱਕ ਪੁੜੀ 20 ਰੁਪਏ ਦੀ ਦਿੱਤੀ ਹੈ, 24 ਉੱਤੇ ਪ੍ਰਿੰਟ ਰੇਟ ਹੈ। ਢੋਲੀ ਭਰ ਕੇ ਵੀਰੇ ਪਹਿਲਾਂ ਇੱਕ ਪੁੜੀ ਪਾ ਲਈ, ਉਦੋਂ ਬਾਅਦ ਮੈਨੂੰ ਲੱਗਿਆ ਵੀ ਇੱਕ ਪੁੜੀ ਥੋੜੀ ਜਿਹੀ ਘੱਟ ਆ, ਕਿਉਂਕਿ 5 ਗ੍ਰਾਮ ਦੀ ਇੱਕ ਪੁੜੀ ਹੈ ਇਹ, ਠੀਕ ਹੈ। ਦੁਕਾਨ ਵਾਲਾ ਕਹਿੰਦਾ ਸੀ 10 ਲੀਟਰ ਪਾਣੀ ਦੇ ਵਿੱਚ ਇੱਕ ਪੁੜੀ ਪਾ ਲਿਓ, ਪਰ ਮੈਂ 15 ਲੀਟਰ ਪਾਣੀ ਦੇ ਵਿੱਚ ਦੋ ਪੁੜੀਆਂ ਠੋਕੀਆਂ। ਇਹ ਤਾਂ ਠੋਕੀਆਂ, ਤੁਸੀਂ ਮੱਛਰ ਦੇ ਹਾਲਾਤ, ਤੇਲੇ ਦੇ ਹਾਲਾਤ ਤੁਸੀਂ ਦੇਖੇ ਆ ਸਬਜ਼ੀ ਤੇ। ਹਾਲਾਂਕਿ ਸਪਰੇਅ ਕਰਨ ਤੋਂ ਬਾਅਦ ਅੱਜ ਮੈਂ ਦੇਖਿਆ ਹਲੇ ਵੀ ਨਹੀਂ ਮਰਿਆ, ਹਲੇ ਵੀ ਤੁਸੀਂ ਐ ਮੰਨੋ ਵੀ 70% ਮਰ ਗਿਆ, 30% ਹਜੇ ਵੀ ਉਵੇਂ ਆ। ਤਾਂ ਇਹਦਾ ਮੈਨੂੰ ਬਾਈ ਬਣਦਾ, ਜੇ ਕਿਸੇ ਕੋਲੇ ਇਲਾਜ ਹੈਗਾ, ਇਹਦਾ ਹੱਲ ਹੈਗਾ ਤਾਂ ਮੈਨੂੰ ਦੱਸੋ। ਕੋਰਾਜਨ ਹੈ ਜਿਹੜੀ, ਉਹ ਬਹੁਤ ਮਹਿੰਗੀ ਪੈਂਦੀ ਹੈ। ਹਾਲਾਂਕਿ ਤੁਸੀਂ ਦੱਸੋ ਬਾਈ ਮੈਨੂੰ ਕਮੈਂਟ ਕਰਕੇ, ਜੇ ਕਿਸੇ ਨੂੰ ਜ਼ਿਆਦਾ ਨੌਲੇਜ ਹੈਗੀ ਹੈ। ਝੋਨੇ ਬਾਰੇ ਤਾਂ ਆਪਾਂ ਨੂੰ ਸਾਰਾ ਕੁਝ ਪਤਾ, ਠੀਕ ਹੈ, ਤੇ ਜ਼ਿਆਦਾ ਖਤਰਨਾਕ ਵੀ ਨਾ ਹੋਵੇ, ਲਾਲ ਜ਼ਹਿਰ ਵਾਲੀ ਨਾ ਮੈਨੂੰ ਦੱਸਿਓ। ਬਾਕੀ ਚੈਨਲ ਨੂੰ ਕਰਿਓ subscribe. Thank you so much ਜੀ।